ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਥੇ ਹਸਪਤਾਲ ਦੇ ਅੰਦਰ ਹੀ ਇੱਕ ਕਪਲ ਦੇ ਵਿੱਚ ਜੰਮ ਕੇ ਕਲੇਸ਼ ਹੋਇਆ, ਜਿੱਥੇ ਜਨਾਨੀ ਤੇ ਅ, ਜਿਹੜਾ ਉਸਦਾ ਹਸਬੈਂਡ, ਉਸ ਦੇ ਵਿੱਚ ਕਾਫੀ ਵਿਵਾਦ ਹੁੰਦਾ ਹੈ, ਇੱਕ ਦੂਜੇ ਦੇ ਥੱਪੜੋ ਥੱਪੜੀ ਹੁੰਦੀ ਇੱਥੇ ਨਜ਼ਰ ਆਏ ਨੇ। ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਇੱਕ ਬੰਗਲਾਦੇਸ਼ੀ ਕਪਲ ਹਸਪਤਾਲ ਦੇ ਅੰਦਰ ਹੀ, ਇਹ ਜੋੜਾ ਜਿਹੜਾ ਹਸਪਤਾਲ ਦੇ ਅੰਦਰ ਹੀ ਕਾਫੀ ਜ਼ਿਆਦਾ ਹੰਗਾਮਾ ਕਰ ਦਿੰਦਾ ਹੈ ਤੇ ਮੌਕੇ ਤੇ ਹੀ ਇਸ ਦਰਮਿਆਨ ਦੀਆਂ ਤਸਵੀਰਾਂ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ, ਜਿੱਥੇ ਹਸਪਤਾਲ ਦੇ ਵਿੱਚ ਕਾਫੀ ਹੰਗਾਮਾ ਹੋਇਆ ਹੈ ਤੇ ਦੋਵੇਂ ਥੱਪੜੋ ਥੱਪੜੀ ਤੇ ਉਤਰ ਆਏ ਨੇ।
Zoom then zoom zoom. এই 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 এই। কে ছিল?
ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਥੇ ਹਸਪਤਾਲ ਦੇ ਅੰਦਰ ਹੀ ਇੱਕ ਕਪਲ ਦੇ ਵਿੱਚ ਜੰਮ ਕੇ ਕਲੇਸ਼ ਹੋਇਆ, ਜਿੱਥੇ ਜਨਾਨੀ ਤੇ ਅ, ਜਿਹੜਾ ਉਸਦਾ ਹਸਬੈਂਡ, ਉਸ ਦੇ ਵਿੱਚ ਕਾਫੀ ਵਿਵਾਦ ਹੁੰਦਾ ਹੈ, ਇੱਕ ਦੂਜੇ ਦੇ ਥੱਪੜੋ ਥੱਪੜੀ ਹੁੰਦੀ ਇੱਥੇ ਨਜ਼ਰ ਆਏ ਨੇ। ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਇੱਕ ਬੰਗਲਾਦੇਸ਼ੀ ਕਪਲ ਹਸਪਤਾਲ ਦੇ ਅੰਦਰ ਹੀ, ਇਹ ਜੋੜਾ ਜਿਹੜਾ ਹਸਪਤਾਲ ਦੇ ਅੰਦਰ ਹੀ ਕਾਫੀ ਜ਼ਿਆਦਾ ਹੰਗਾਮਾ ਕਰ ਦਿੰਦਾ ਹੈ ਤੇ ਮੌਕੇ ਤੇ ਹੀ ਇਸ ਦਰਮਿਆਨ ਦੀਆਂ ਤਸਵੀਰਾਂ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ, ਜਿੱਥੇ ਹਸਪਤਾਲ ਦੇ ਵਿੱਚ ਕਾਫੀ ਹੰਗਾਮਾ ਹੋਇਆ ਹੈ ਤੇ ਦੋਵੇਂ ਥੱਪੜੋ ਥੱਪੜੀ ਤੇ ਉਤਰ ਆਏ ਨੇ।
Zoom then zoom zoom. এই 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 এই। কে ছিল?
ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਥੇ ਹਸਪਤਾਲ ਦੇ ਅੰਦਰ ਹੀ ਇੱਕ ਕਪਲ ਦੇ ਵਿੱਚ ਜੰਮ ਕੇ ਕਲੇਸ਼ ਹੋਇਆ, ਜਿੱਥੇ ਜਨਾਨੀ ਤੇ ਅ, ਜਿਹੜਾ ਉਸਦਾ ਹਸਬੈਂਡ, ਉਸ ਦੇ ਵਿੱਚ ਕਾਫੀ ਵਿਵਾਦ ਹੁੰਦਾ ਹੈ, ਇੱਕ ਦੂਜੇ ਦੇ ਥੱਪੜੋ ਥੱਪੜੀ ਹੁੰਦੀ ਇੱਥੇ ਨਜ਼ਰ ਆਏ ਨੇ। ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਇੱਕ ਬੰਗਲਾਦੇਸ਼ੀ ਕਪਲ ਹਸਪਤਾਲ ਦੇ ਅੰਦਰ ਹੀ, ਇਹ ਜੋੜਾ ਜਿਹੜਾ ਹਸਪਤਾਲ ਦੇ ਅੰਦਰ ਹੀ ਕਾਫੀ ਜ਼ਿਆਦਾ ਹੰਗਾਮਾ ਕਰ ਦਿੰਦਾ ਹੈ ਤੇ ਮੌਕੇ ਤੇ ਹੀ ਇਸ ਦਰਮਿਆਨ ਦੀਆਂ ਤਸਵੀਰਾਂ ਕਿਸੇ ਦੇ ਵੱਲੋਂ ਵਾਇਰਲ ਕਰ ਦਿੱਤੀਆਂ ਗਈਆਂ ਨੇ, ਜਿੱਥੇ ਹਸਪਤਾਲ ਦੇ ਵਿੱਚ ਕਾਫੀ ਹੰਗਾਮਾ ਹੋਇਆ ਹੈ ਤੇ ਦੋਵੇਂ ਥੱਪੜੋ ਥੱਪੜੀ ਤੇ ਉਤਰ ਆਏ ਨੇ।
Zoom then zoom zoom.
এই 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 এই। কে ছিল?
হ্যালো ভাই।